ਬਠਿੰਡਾ ਦੇ ਵਿੱਚ ਇੱਕ ਸੜਕ ਹਾਦਸਾ ਹੋਇਆ, ਜਿਸ ਦੇ ਵਿੱਚ ਇੱਕ ਔਰਤ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਸਕੂਲ ਵੈਨ ਹੇਠਾਂ ਆਉਣ ਦੇ ਨਾਲ ਇੱਕ ਔਰਤ ਦੀ ਮੌਤ ਹੋ ਗਈ ਹੈ ਤੇ ਜੋ ਔਰਤ ਦੱਸੀ ਜਾ ਰਹੀ ਹੈ ਸਕੂਲ ਵੈਨ ਦੀ ਮਹਿਲਾ ਕੰਡਕਟਰ ਸੀ, ਮਹਿਲਾ ਕੰਡਕਟਰ ਸੀ, ਉਸੇ ਸਕੂਲ ਵੈਨ ਤੇ ਮਹਿਲਾ ਕੰਡਕਟਰ ਸੀ ਜਿਸ ਵੈਨ ਹੇਠਾਂ ਆ ਕੇ ਉਸ ਦੀ ਮੌਤ ਹੋ ਗਈ ਹੈ। ਤਾਂ ਬੜਾ ਹੀ ਦਰਦਨਾਕ ਹਾਦਸਾ ਬਠਿੰਡਾ ਦੇ ਵਿੱਚ ਵਾਪਰਿਆ। ਕੋਟ ਸ਼ਮੀਰ ਰਾਮਾ ਮੰਡੀ ਰੋਡ ਤੇ ਇਹ ਪੂਰੀ ਘਟਨਾ ਜਿਹੜੀ ਹੈ ਵਾਪਰੀ ਹੈ। ਦੱਸਿਆ ਜਾ ਰਿਹਾ ਕਿ ਜਦੋਂ ਬੱਚਿਆਂ ਨੂੰ ਚੜ੍ਹਾ ਕੇ ਖਿੜਕੀ ਦੇ ਵਿੱਚ ਹੀ ਖੜੀ ਸੀ, ਸਕੂਲ ਵਾਲੇ ਬੱਚਿਆਂ ਨੂੰ ਪਹਿਲਾਂ ਤਾਂ ਵੈਨ ਦੇ ਵਿੱਚ ਚੜ੍ਹਾਇਆ, ਉਸ ਤੋਂ ਬਾਅਦ ਉਹ ਖਿੜਕੀ ਦੇ ਵਿੱਚ, ਵੈਨ ਦੀ ਖਿੜਕੀ ਦੇ ਵਿੱਚ ਹੀ ਔਰਤ ਖੜੀ ਸੀ, ਤਾਂ ਅਚਾਨਕ ਜਦੋਂ ਬ੍ਰੇਕ ਮਾਰੇ ਤਾਂ ਅਚਾਨਕ ਹੇਠਾਂ ਡਿੱਗ ਜਾਂਦੀ ਹੈ ਤੇ ਡਰਾਈਵਰ ਨੂੰ ਨਹੀਂ ਪਤਾ ਲੱਗਿਆ ਅਤੇ ਉਹ ਵੈਨ ਦੇ ਹੇਠਾਂ ਜਿਹੜੀ ਆ ਆ ਜਾਂਦੀ ਹੈ। ਤਾਂ ਤੁਸੀਂ ਤਸਵੀਰ ਵੀ ਦੇਖ ਰਹੇ ਹੋ, ਇਹ ਮਹਿਲਾ ਕੰਡਕਟਰ ਹੈ ਸਕੂਲ ਵੈਨ ਦੀ, ਜਿਸੇ ਸਕੂਲ ਵੈਨ ਹੇਠਾਂ ਆ ਕੇ ਉਸ ਦੀ ਮੌਤ ਹੋ ਗਈ ਹੈ। ਤੁਸੀਂ ਤਸਵੀਰ ਦੇਖੋ, 40 ਤੋਂ 45 ਸਾਲ ਉਮਰ ਇਸ ਔਰਤ ਦੀ ਦੱਸੀ ਜਾ ਰਹੀ ਹੈ। ਤਾਂ ਮੌਕੇ ਤੇ ਜੋ ਸਮਾਜ ਸੇਵੀ ਨੇ ਉਹ ਪਹੁੰਚਦੇ ਨੇ, ਤਾਂ ਸਹਾਰਾ ਵੈਲਫੇਅਰ ਵਾਲੇ ਪਹੁੰਚਦੇ ਨੇ ਤੇ ਮੌਕੇ ਦਾ ਜਾਇਜ਼ਾ ਵੀ ਲਿਆ ਜਾਂਦਾ। ਹਾਲਾਂਕਿ ਹਸਪਤਾਲ ਦੇ ਵਿੱਚ ਵੀ ਔਰਤ ਨੂੰ ਜਿਹੜਾ ਹੈਗਾ ਦਾਖਲ ਕਰਵਾਇਆ ਗਿਆ, ਪਰ ਉੱਥੇ ਪਹੁੰਚਦੇ ਸਾਰ ਉਸ ਦੀ ਮੌਤ ਹੋ ਗਈ ਹੈ। ਤਾਂ ਤੁਸੀਂ ਵੇਖੋ ਤਸਵੀਰਾਂ। ਤਾਂ ਇਹ ਬਠਿੰਡਾ ਤੋਂ ਜਿਹੜੀ ਖਬਰ ਸਾਹਮਣੇ ਆਈ ਹੈ, ਕੋਟ ਸ਼ਮੀਰ ਰਾਮਾ ਮੰਡੀ ਰੋਡ ਦੇ ਉੱਪਰ ਇਹ ਪੂਰੀ ਘਟਨਾ ਵਾਪਰੀ ਹੈ। ਖਿੜਕੀ ਦੇ ਵਿੱਚ ਖੜੀ ਸੀ, ਸਕੂਲ ਵੈਨ ਦੀ ਖਿੜਕੀ ਦੇ ਵਿੱਚ ਖੜੀ ਸੀ, ਕਿਉਂਕਿ ਜਿਹੜੀ ਮਹਿਲਾ ਕੰਡਕਟਰ ਰੱਖੀਆਂ ਹੁੰਦੀਆਂ ਨੇ, ਅਕਸਰ ਅਸੀਂ ਵੇਖਦੇ ਹਾਂ ਕਿ ਸਕੂਲ ਵੈਨਾਂ ਦੇ ਉੱਪਰ ਮਹਿਲਾ ਕੰਡਕਟਰ ਰੱਖੀਆਂ ਹੁੰਦੀਆਂ, ਜਿਹੜੀ ਕਿ ਬੱਚਿਆਂ ਨੂੰ ਹੇਠਾਂ ਉਤਾਰਦੀਆਂ ਵੀ ਨੇ ਬੱਸ ਚੋਂ, ਵੈਨ ਚੋਂ, ਤਾਂ ਚੜਾਉਂਦੀਆਂ ਵੀ ਨੇ। ਤਾਂ ਉਹੀ ਕੰਮ ਕਰਦੀ ਸੀ ਇਹ ਕੰਡਕਟਰ। ਤਾਂ ਜਦੋਂ ਬੱਚਿਆਂ ਨੂੰ ਚੜ੍ਹਾ ਕੇ ਖਿੜਕੀ ਦੇ ਵਿੱਚ ਖੜੀ ਸੀ, ਅਚਾਨਕ ਝਟਕਾ ਲੱਗਿਆ ਜਾਂ ਫਿਰ ਬ੍ਰੇਕ ਮਾਰੀ, ਤਾਂ ਡਰਾਈਵਰ ਨੂੰ ਨਹੀਂ ਪਤਾ ਲੱਗਿਆ, ਤਾਂ ਉੱਪਰ ਦੀ ਜਿਹੜੀ ਹੈ ਵੈਨ ਲੰਘ ਜਾਂਦੀ ਹੈ, ਜਿਸ ਤੋਂ ਬਾਅਦ ਇਸ ਦੀ ਮੌਤ ਹੋ ਜਾਂਦੀ ਹੈ।
ਸੰਦੀਪ ਸਿੰਘ ਹੈ ਸਰ, ਸਹਾਰਾ ਜਨਸੇਵਾ ਵਰਕਰ ਹਾਂ। ਸਾਡੇ ਪ੍ਰਧਾਨ ਸ਼੍ਰੀ ਵਿਜੇ ਗੋਇਲ ਜੀ ਨੂੰ 98551 3333 ਤੇ ਕਾਲ ਆਈ ਸੀ ਕਿ ਬਠਿੰਡਾ ਕੋਟ ਸ਼ਮੀਰ ਤੋਂ ਜਦੋਂ ਇੱਕ ਰਾਮੇ ਰੋਡ ਨੂੰ ਜਾਂਦੇ ਆ, ਉੱਥੇ ਇੱਕ ਐਕਸੀਡੈਂਟ ਹੋਇਆ ਪਿਆ। ਸਹਾਰਾ ਟੀਮ ਮੌਕੇ ਤੇ ਆ ਕੇ ਦੇਖਿਆ, ਉਹ ਸਕੂਲ ਵੈਨ ਖੜੀ ਸੀਗੀ, ਜੋ ਕਿ ਇੱਕ ਲੇਡੀ ਸੀ, ਸਕੂਲ ਦੇ ਬੱਚੇ ਬੁੱਚੇ ਚੜਾਉਂਦੀ ਸੀਗੀ ਤੇ ਉਹ ਬੱਚਾ ਚੜਾ ਕੇ ਜਦੋਂ ਬੱਸ ਤੁਰੀ ਤੇ ਉਹ ਟਾਕੀ ਤੇ ਖੜੀ ਸੀ ਲੇਡੀਜ਼, ਤੇ ਉੱਥੋਂ ਡਿੱਗ ਕੇ ਉਹੀ ਸਕੂਲ ਵੈਨ ਦੇ ਨੀਚੇ ਆ ਗਈ, ਜਿਹਦੇ ਕਾਰਨ ਉਹਦੀ ਮੌਕੇ ਤੇ ਹੀ ਮੌਤ ਹੋ ਗਈ, ਜੋ ਕਿ ਸਹਾਰਾ ਟੀਮ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਘਰ ਵਿੱਚ ਰੱਖ ਰਹੀ ਹੈ ਤੇ ਚੌਂਕੀ ਕੋਟ ਸ਼ਮੀਰ ਪੁਲਿਸ ਮੌਕੇ ਤੇ ਆ ਗਈ ਸੀ ਤੇ ਸੜਕ ਸੁਰੱਖਿਆ ਫੋਰਸ ਵੀ ਆ ਗਈ ਸੀ। ਸ਼ਨਾਖਤ ਉਹਦੀ ਕਰਾ ਕਰਾ ਲਈ ਗਈ ਹੈ। ਰਾਜਵਿੰਦਰ ਕੌਰ ਨਾਮ ਆ, 45 ਤੋਂ 50 ਸਾਲ ਦੀ ਉਮਰ ਆ, ਰਾਮਾ ਮੰਡੀ ਰਹਿਣ ਵਾਲੀ ਆ ਤੇ ਸਕੂਲ ਦੀ ਕੰਡਕਟਰੀ ਕਰਦੀ ਸੀ ਬੱਚਿਆਂ ਦੀ ਜੀ ਇਹ, ਤੇ ਉਹੀ ਬੱਸ ਦੇ ਨੀਚੇ ਆ ਗਈ। ਹਸਪਤਾਲ ਲੈ ਕੇ ਮੋਰਚਰੀ ਘਰ ਵਿੱਚ ਰੱਖ ਰਹੇ ਆ ਸਰ।
ਬਠਿੰਡਾ ਦੇ ਵਿੱਚ ਇੱਕ ਸੜਕ ਹਾਦਸਾ ਹੋਇਆ, ਜਿਸ ਦੇ ਵਿੱਚ ਇੱਕ ਔਰਤ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਸਕੂਲ ਵੈਨ ਹੇਠਾਂ ਆਉਣ ਦੇ ਨਾਲ ਇੱਕ ਔਰਤ ਦੀ ਮੌਤ ਹੋ ਗਈ ਹੈ ਤੇ ਜੋ ਔਰਤ ਦੱਸੀ ਜਾ ਰਹੀ ਹੈ ਸਕੂਲ ਵੈਨ ਦੀ ਮਹਿਲਾ ਕੰਡਕਟਰ ਸੀ, ਮਹਿਲਾ ਕੰਡਕਟਰ ਸੀ, ਉਸੇ ਸਕੂਲ ਵੈਨ ਤੇ ਮਹਿਲਾ ਕੰਡਕਟਰ ਸੀ ਜਿਸ ਵੈਨ ਹੇਠਾਂ ਆ ਕੇ ਉਸ ਦੀ ਮੌਤ ਹੋ ਗਈ ਹੈ। ਤਾਂ ਬੜਾ ਹੀ ਦਰਦਨਾਕ ਹਾਦਸਾ ਬਠਿੰਡਾ ਦੇ ਵਿੱਚ ਵਾਪਰਿਆ। ਕੋਟ ਸ਼ਮੀਰ ਰਾਮਾ ਮੰਡੀ ਰੋਡ ਤੇ ਇਹ ਪੂਰੀ ਘਟਨਾ ਜਿਹੜੀ ਹੈ ਵਾਪਰੀ ਹੈ। ਦੱਸਿਆ ਜਾ ਰਿਹਾ ਕਿ ਜਦੋਂ ਬੱਚਿਆਂ ਨੂੰ ਚੜ੍ਹਾ ਕੇ ਖਿੜਕੀ ਦੇ ਵਿੱਚ ਹੀ ਖੜੀ ਸੀ। ਸਕੂਲ ਵਾਲੇ ਬੱਚਿਆਂ ਨੂੰ ਪਹਿਲਾਂ ਤਾਂ ਵੈਨ ਦੇ ਵਿੱਚ ਚੜਾਇਆ, ਉਸ ਤੋਂ ਬਾਅਦ ਉਹ ਖਿੜਕੀ ਦੇ ਵਿੱਚ, ਵੈਨ ਦੀ ਖਿੜਕੀ ਦੇ ਵਿੱਚ ਹੀ ਔਰਤ ਖੜੀ ਸੀ, ਤਾਂ ਅਚਾਨਕ ਜਦੋਂ ਬ੍ਰੇਕ ਮਾਰੇ ਤਾਂ ਅਚਾਨਕ ਹੇਠਾਂ ਡਿੱਗ ਜਾਂਦੀ ਹੈ ਤੇ ਡਰਾਈਵਰ ਨੂੰ ਨਹੀਂ ਪਤਾ ਲੱਗਿਆ ਅਤੇ ਉਹ ਵੈਨ ਦੇ ਹੇਠਾਂ ਜਿਹੜੀ ਆ ਆ ਜਾਂਦੀ ਹੈ। ਤਾਂ ਤੁਸੀਂ ਤਸਵੀਰ ਵੀ ਦੇਖ ਰਹੇ ਹੋ, ਇਹ ਮਹਿਲਾ ਕੰਡਕਟਰ ਹੈ ਸਕੂਲ ਵੈਨ ਦੀ, ਜਿਸ ਸਕੂਲ ਵੈਨ ਹੇਠਾਂ ਆ ਕੇ ਉਸ ਦੀ ਮੌਤ ਹੋ ਗਈ ਹੈ। ਤੁਸੀਂ ਤਸਵੀਰ ਦੇਖੋ, 40 ਤੋਂ 45 ਸਾਲ ਉਮਰ ਇਸ ਔਰਤ ਦੀ ਦੱਸੀ ਜਾ ਰਹੀ ਹੈ। ਤਾਂ ਮੌਕੇ ਤੇ ਜੋ ਸਮਾਜ ਸੇਵੀ ਨੇ ਉਹ ਪਹੁੰਚਦੇ ਨੇ, ਤਾਂ ਸਹਾਰਾ ਵੈਲਫੇਅਰ ਵਾਲੇ ਪਹੁੰਚਦੇ ਨੇ ਤੇ ਮੌਕੇ ਦਾ ਜਾਇਜ਼ਾ ਵੀ ਲਿਆ ਜਾਂਦਾ। ਹਾਲਾਂਕਿ ਹਸਪਤਾਲ ਦੇ ਵਿੱਚ ਵੀ ਔਰਤ ਨੂੰ ਜਿਹੜਾ ਹੈਗਾ ਦਾਖਲ ਕਰਵਾਇਆ ਗਿਆ, ਪਰ ਉੱਥੇ ਪਹੁੰਚਦੇ ਸਾਰ ਉਸ ਦੀ ਮੌਤ ਹੋ ਗਈ ਹੈ। ਤਾਂ ਤੁਸੀਂ ਵੇਖੋ ਤਸਵੀਰਾਂ। ਤਾਂ ਇਹ ਬਠਿੰਡਾ ਤੋਂ ਜਿਹੜੀ ਖਬਰ ਸਾਹਮਣੇ ਆਈ ਹੈ, ਕੋਟ ਸ਼ਮੀਰ ਰਾਮਾ ਮੰਡੀ ਰੋਡ ਦੇ ਉੱਪਰ ਇਹ ਪੂਰੀ ਘਟਨਾ ਵਾਪਰੀ ਹੈ। ਖਿੜਕੀ ਦੇ ਵਿੱਚ ਖੜੀ ਸੀ, ਸਕੂਲ ਵੈਨ ਦੀ ਖਿੜਕੀ ਦੇ ਵਿੱਚ ਖੜੀ ਸੀ, ਕਿਉਂਕਿ ਜਿਹੜੀ ਮਹਿਲਾ ਕੰਡਕਟਰ ਰੱਖੀਆਂ ਹੁੰਦੀਆਂ ਨੇ, ਅਕਸਰ ਅਸੀਂ ਵੇਖਦੇ ਹਾਂ ਕਿ ਸਕੂਲ ਵੈਨਾਂ ਦੇ ਉੱਪਰ ਮਹਿਲਾ ਕੰਡਕਟਰ ਰੱਖੀਆਂ ਹੁੰਦੀਆਂ, ਜਿਹੜੀ ਕਿ ਬੱਚਿਆਂ ਨੂੰ ਹੇਠਾਂ ਉਤਾਰਦੀਆਂ ਵੀ ਨੇ ਬੱਸ ਚੋਂ, ਵੈਨ ਚੋਂ, ਤਾਂ ਚੜਾਉਂਦੀਆਂ ਵੀ ਨੇ। ਤਾਂ ਉਹੀ ਕੰਮ ਕਰਦੀ ਸੀ ਇਹ ਕੰਡਕਟਰ। ਤਾਂ ਜਦੋਂ ਬੱਚਿਆਂ ਨੂੰ ਚੜਾ ਕੇ ਖਿੜਕੀ ਦੇ ਵਿੱਚ ਖੜੀ ਸੀ, ਅਚਾਨਕ ਝਟਕਾ ਲੱਗਿਆ ਜਾਂ ਫਿਰ ਬ੍ਰੇਕ ਮਾਰੀ, ਤਾਂ ਡਰਾਈਵਰ ਨੂੰ ਨਹੀਂ ਪਤਾ ਲੱਗਿਆ, ਤਾਂ ਉੱਪਰ ਦੀ ਜਿਹੜੀ ਹੈ ਵੈਨ ਲੰਘ ਜਾਂਦੀ ਹੈ, ਜਿਸ ਤੋਂ ਬਾਅਦ ਇਸ ਦੀ ਮੌਤ ਹੋ ਜਾਂਦੀ ਹੈ।
ਸੰਦੀਪ ਸਿੰਘ ਹੈ ਸਰ, ਸਹਾਰਾ ਜਨਸੇਵਾ ਵਰਕਰ ਹਾਂ। ਸਾਡੇ ਪ੍ਰਧਾਨ ਸ਼੍ਰੀ ਵਿਜੇ ਗੋਇਲ ਜੀ ਨੂੰ 98551 3333 ਤੇ ਕਾਲ ਆਈ ਸੀ ਕਿ ਬਠਿੰਡਾ ਕੋਟ ਸ਼ਮੀਰ ਤੋਂ ਜਦੋਂ ਇੱਕ ਰਾਮੇ ਰੋਡ ਨੂੰ ਜਾਂਦੇ ਆ, ਉੱਥੇ ਇੱਕ ਐਕਸੀਡੈਂਟ ਹੋਇਆ ਪਿਆ। ਸਾਰਾ ਟੀਮ ਮੌਕੇ ਤੇ ਆ ਕੇ ਦੇਖਿਆ, ਉਹ ਸਕੂਲ ਵੈਨ ਖੜੀ ਸੀਗੀ, ਜੋ ਕਿ ਇੱਕ ਲੇਡੀ ਸੀ, ਸਕੂਲ ਦੇ ਬੱਚੇ ਬੁੱਚੇ ਚੜਾਉਂਦੀ ਸੀਗੀ ਤੇ ਉਹ ਬੱਚਾ ਚੜਾ ਕੇ ਜਦੋਂ ਬੱਸ ਤੁਰੀ ਤੇ ਉਹ ਟਾਕੀ ਤੇ ਖੜੀ ਸੀ ਲੇਡੀਜ਼, ਤੇ ਉੱਥੋਂ ਡਿੱਗ ਕੇ ਉਹੀ ਸਕੂਲ ਵੈਨ ਦੇ ਨੀਚੇ ਆ ਗਈ, ਜਿਹਦੇ ਕਾਰਨ ਉਹਦੀ ਮੌਕੇ ਤੇ ਹੀ ਮੌਤ ਹੋ ਗਈ, ਜੋ ਕਿ ਸਹਾਰਾ ਟੀਮ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਘਰ ਵਿੱਚ ਰੱਖ ਰਹੀ ਹੈ ਤੇ ਚੌਂਕੀ ਕੋਟ ਸ਼ਮੀਰ ਪੁਲਿਸ ਮੌਕੇ ਤੇ ਆ ਗਈ ਸੀ ਤੇ ਸੜਕ ਸੁਰੱਖਿਆ ਫੋਰਸ ਵੀ ਆ ਗਈ ਸੀ। ਸ਼ਨਾਖਤ ਉਹਦੀ ਕਰਾ ਕਰਾ ਲਈ ਗਈ ਹੈ। ਰਾਜਵਿੰਦਰ ਕੌਰ ਨਾਮ ਆ, 45 ਤੋਂ 50 ਸਾਲ ਦੀ ਉਮਰ ਆ, ਰਾਮਾ ਮੰਡੀ ਰਹਿਣ ਵਾਲੀ ਆ ਤੇ ਸਕੂਲ ਦੀ ਕੰਡਕਟਰੀ ਕਰਦੀ ਸੀ ਬੱਚਿਆਂ ਦੀ ਜੀ ਇਹ, ਤੇ ਉਹੀ ਬੱਸ ਦੇ ਨੀਚੇ ਆ ਗਈ। ਹਸਪਤਾਲ ਲੈ ਕੇ ਮੋਰਚਰੀ ਘਰ ਵਿੱਚ ਰੱਖ ਰਹੇ ਆ ਸਰ।